ਫਗਵਾੜਾ ਦੇ ਜੰਡਿਆਲਾ ਰੋਡ ਤੇ ਸਥਿਤ ਮਹੱਲਾ ਹਾਕੂਪੁਰਾ ਅਤੇ ਆਲੇ ਦੁਆਲੇ ਦੇ ਲੋਕਾਂ ਵਿੱਚ ਬਾਬਾ ਸਾਹਿਬ ਅੰਬੇਡਕਰ ਪਾਰਕ ਦੇ ਆਲੇ ਦੁਆਲੇ ਕੂੜਾ ਕਰਕਟ ਸੁੱਟੇ ਜਾਣ ਨੂੰ ਲੈ ਕੇ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਜੈ ਭੀਮ ਯੂਨਾਈਟਿਡ ਵੌਇਸ ਆਫ ਪੰਜਾਬ ਦੇ ਸਮੂਹ ਮੈਂਬਰਾਂ ਅਤੇ ਮਹੱਲਾ ਵਾਸੀਆਂ ਨੇ ਦੱਸਿਆ ਕਿ ਇਹ ਪਾਰਕ ਲੋਕਾਂ ਦੀ ਸਹੂਲਤ ਲਈ ਬਣਾਇਆ ਗਿਆ ਸੀ ਤਾਂ ਜੋ ਲੋਕ ਇੱਥੇ ਆ ਕੇ ਸੈਰ ਕਰ ਸਕਣ, ਪਰ ਸਰਕਾਰ ਨੇ ਇਸ ਪਾਰਕ ਦੀ ਖੂਬਸੂਰਤੀ ਨੂੰ ਖਰਾਬ ਕਰਨ ਲਈ ਇਸ ਪਾਰਕ ਦੇ ਨਾਲ-ਨਾਲ ਕੂੜੇ ਦਾ ਡੰਪ ਲਗਾ ਦਿੱਤਾ ਹੈ, ਜੋ ਕਿ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਉਕਤ ਆਗੂਆਂ ਨੇ ਮੌਜੂਦਾ ਸਰਕਾਰ ਅਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਕਤ ਸਥਾਨ ਤੋਂ ਇਹ ਕੂੜੇ ਦਾ ਡੰਪ ਚੁਕਵਾਇਆ ਜਾਵੇ ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਉਹਨਾਂ ਨਾਲ ਹੀ ਕਿਹਾ ਕਿ ਅਗਰ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ।
ਮੁੱਦਾ ਜਿਹੜਾ ਇਹ ਪੂਰੀ ਕਾਰਪੋਰੇਸ਼ਨ ਦੇ ਧਿਆਨ ਦੇ ਵਿੱਚ ਆ ਔਰ ਜਿਹੜੇ ਮੇਨ ਐਮਐਲਏ ਦੇ ਵੀ ਧਿਆਨ ਦੇ ਵਿੱਚ ਹੈਗਾ ਆ। ਔਰ ਅਸੀਂ ਇਹ ਬੇਨਤੀ ਜਿਹੜੀ ਆ, ਇਹ ਲੋਕਲ ਲੈਵਲ ਤੇ ਹੀ ਹੱਲ ਨਹੀਂ ਹੋਣਾ। ਅਸੀਂ ਇਹ ਜਿਹੜਾ ਮਾਮਲਾ ਆ, ਉਹ ਐਸਸੀ ਕਮਿਸ਼ਨ ਦੇ ਵਿੱਚ ਲੈ ਕੇ ਜਾਵਾਂਗੇ। ਐਸਸੀ ਕਮਿਸ਼ਨ ਦੇ ਲਈ ਇਹ ਬਹੁਤ ਛੋਟਾ ਮਾਮਲਾ ਆ, ਉਹ ਤਾਂ ਬਹੁਤ ਵੱਡੇ ਵੱਡੇ ਮਾਮਲੇ ਉਹਨਾਂ ਨੇ ਹੱਲ ਕਰ ਦਿੱਤੇ ਪੰਜਾਬ ਦੇ। ਮੈਂ ਉੱਥੇ ਜਾ ਕੇ ਬੇਨਤੀ ਕਰੂੰਗਾ, ਆਪਣੀ ਸੰਸਥਾ ਦੇ ਵੱਲੋਂ ਕਰੂੰਗਾ, ਮਹੱਲਾ ਵਾਸੀਆਂ ਵੱਲੋਂ ਕਰੂੰਗਾ। ਇੱਥੇ ਕੋਈ ਰਾਜਨੀਤਿਕ ਛਿੰਝ ਨਹੀਂ ਹੈਗੀ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਇਹ ਮਸਲਾ ਉਹ ਆਪਣੇ ਧਿਆਨ 'ਚ ਲਿਆ ਕੇ ਇਹਨੂੰ ਹੱਲ ਕਰਨ।
ਇਹ ਸਾਰੀ ਦਲਿਤ ਭਾਈਚਾਰੇ ਦੀ ਵਸੋਂ ਤੇ ਆ ਜਿਹੜੀ ਆਪਣੇ ਤੁਹਾਡੇ ਬਿਲਕੁਲ ਬੈਕ ਸਾਈਡ ਤੇ ਹਾਕੂਪੁਰਾ ਮਹੱਲਾ ਸਾਰਾ ਹੀ ਦਲਿਤ ਭਾਈਚਾਰੇ ਦਾ। ਇਹ ਬੜਾ ਵਧੀਆ ਇੱਕ ਮਾਣ ਬਣਿਆ ਸੀ ਕਿ ਪਾਰਕ ਬਣਿਆ ਜਿੱਥੇ ਸਾਡੇ ਰਹਿਬਰਾਂ ਦੇ ਸਟੈਚੂ ਨੇ। ਤੇ ਕੀ ਕੀਤਾ ਸਰਕਾਰ ਬਣਦੇ ਸਾਰ ਹੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਸਾਰ ਹੀ, ਕਿ ਇੱਥੇ ਤਾਂ ਲੋਕ ਦੂਰੋਂ ਦੂਰੋਂ ਤੋਂ ਆ ਕੇ ਪਾਰਕ ਨੂੰ ਵੇਖਣ ਆ ਗਏ ਆ, ਇਹ ਤਾਂ ਦਲਿਤਾਂ ਦਾ ਮਾਣ ਬਣ ਗਿਆ। ਉਸ ਮਾਣ ਨੂੰ ਢਾਉਣ ਦੇ ਲਈ, ਇਹ ਦੱਸਣ ਦੇ ਲਈ ਕਿ ਤੁਹਾਡੀ ਗਰੀਬਾਂ ਦੀ 1.25 ਕਰੋੜ ਸ਼ਡਿਊਲ ਕਾਸਟ ਵਸਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਪਰਿਵਾਰ ਇਸ ਪੰਜਾਬ ਦੀ ਧਰਤੀ ਤੇ, ਉਹਨਾਂ ਨੂੰ ਇਹ ਦੱਸਣ ਦੇ ਲਈ ਕਿ ਤੁਹਾਡੀ ਔਕਾਤ ਆ ਆ, ਕੂੜੇ ਦਾ ਡੰਪ ਮੁੱਢ ਲਾਤਾ। ਇੱਥੇ ਸਾਡੇ ਸਵੇਰੇ ਸ਼ਾਮੀ ਆ ਕੇ ਜਿਹੜੇ ਲੋਕ ਸੈਰ ਕਰਦੇ ਸੀ, ਬਦਬੂ ਆਉਂਦੀ ਹੈ, ਇੱਥੇ ਸੈਰ ਕਰਨੀ ਔਖੀ ਹੋ ਗਈ, ਇੱਥੇ ਫੰਕਸ਼ਨ ਕਰਨੇ ਔਖੇ ਹੋ ਗਏ। ਅਸੀਂ ਸਰਕਾਰਾਂ ਤੋਂ ਬੜੀ ਵਾਰੀ ਮੰਗ ਕੀਤੀ ਆ, ਇੱਥੋਂ ਦੇ ਲੋਕਲ ਸਾਰੇ ਵਸਿੰਦੇ ਆ, ਆ ਯਸ਼ਵੀਰ ਜੀ ਮਿਹੇ ਆ, ਹੈਪੀ ਕੌਲ ਜੀ ਆ, ਇਹ ਸਾਰੇ ਖੜੇ ਨੇ ਸਾਥੀ, ਇਹਨਾਂ ਨੇ ਬੜੀ ਵਾਰੀ ਮੰਗ ਕੀਤੀ, ਧੱਕੇ ਨਾਲ ਬਣਾਇਆ, ਧੱਕੇ ਨਾਲ ਸ਼ਡਿਊਲ। ਦੁੱਖ ਦੀ ਗੱਲ ਇਹ ਹੈ ਕਿ ਇੱਥੋਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਇੰਚਾਰਜ ਵੀ ਸ਼ਡਿਊਲ ਕਾਸਟ, ਜਿਹੜੀ ਕਮਿਸ਼ਨਰ ਨੈਨ ਜੱਸਲ ਵੀ ਸ਼ਡਿਊਲ ਕਾਸਟ, ਔਰ ਧਮਕੀਆਂ ਦੇ ਦੇ ਬਣਾਇਆ। ਯਸ਼ਵੀਰ ਜੀ ਨੂੰ ਇਹ ਕਹਿੰਦੇ ਰਹੇ ਕਿ ਜੇ ਤੂੰ ਇਹਦਾ ਵਿਰੋਧ ਕਰਦਾ ਰਿਹਾ ਤਾਂ ਅਸੀਂ ਮਤਲਬ ਇਹਦਾ ਡਰਾ ਧਮਕਾ ਕੇ ਸਾਰਿਆਂ ਨੂੰ। ਔਰ ਦੁੱਖ ਇਸ ਤੋਂ ਵੀ ਵੱਡਾ ਇਹ ਹੈ ਕਿ ਕਿਸੇ ਵੀ ਸਾਡੀ ਪਾਰਟੀ ਦੇ ਜਿਹੜੇ ਡਾਕਟਰ ਅੰਬੇਡਕਰ ਦੇ ਨਾਮ ਤੇ ਸਿਆਸਤ ਕਰਦੇ ਨੇ ਜਾਂ ਸਮਾਜਿਕ ਜਥੇਬੰਦੀਆਂ ਜਾਂ ਧਾਰਮਿਕ ਜਥੇਬੰਦੀਆਂ ਦਲਿਤਾਂ ਦੇ ਬਾਬਿਆਂ ਦੇ ਨਾਮ ਤੇ ਜਿਹੜੀਆਂ ਬਣੀਆਂ ਹੋਈਆਂ, ਕਿਸੇ ਨੇ ਵੀ ਇੱਥੇ ਡਟ ਕੇ ਮੁਹੱਲਾ ਨਿਵਾਸੀਆਂ ਦਾ ਸਾਥ ਨਹੀਂ ਦਿੱਤਾ। ਸਰਕਾਰ ਧੱਕਾ ਕਰ ਗਈ ਤੇ ਅਸੀਂ ਇੱਥੇ ਲੋਕ ਬਹੁਤ ਦੁਖੀ ਜੀ।